ਆ ਤੁਹਾਡੇ ਸਾਹਮਣੇ ਅਸੀਂ ਜਿਹਦੇ ਚ ਮੇਰੇ ਨਾਲ ਸਰਦਾਰ ਜਗਰੂਪ ਸਿੰਘ ਜੀ ਗਿੱਲ ਐਮ ਐਲ اے ਬਠਿੰਡਾ ਤੋਂ ਮੈਂ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਜਿਹੜਾ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਹਾਂ ਅੱਜ ਸਾਨੂੰ ਸਾਡੀ ਪਾਰਟੀ ਨੂੰ ਬਹੁਤ ਵੱਡਾ ਇੱਕ ਜਿਹੜਾ ਸਹਾਰਾ ਵੱਡਾ ਜਿਹੜਾ ਜਿਹਦੀ ਕਿਸੇ ਨੂੰ ਸ਼ਾਇਦ ਐਡੀ ਵੱਡੀ ਹਮਾਇਤ ਇੱਕ ਦਿਨ ਵਿੱਚ ਦੂਸਰੀਆਂ ਪਾਰਟੀਆਂ ਵਿੱਚੋਂ ਬਹੁਤ ਸੀਨੀਅਰ ਆਗੂ ਸਹਿਬਾਨ ਜਿਹਦੇ ਵਿੱਚ ਸਰਦਾਰ ਹਰਪਾਲ ਸਿੰਘ ਜੀ ਟਿੱਲੋ ਸਾਹਿਬ ਜਿਹੜੇ ਜਿਹੜੇ ਅਬਜ਼ਰਵਰ ਵੀ ਸਨ ਮਾਨਸਾ ਜ਼ਿਲ੍ਹੇ ਦੇ ਔਰ ਇਥੋਂ ਦੇ ਪ੍ਰਧਾਨ ਨਾਲ ਐਮ ਸੀ ਸਨ ਨਾਲ ਹੀ ਉਹਨਾਂ ਦੇ ਹਰਜਿੰਦਰ ਸਿੰਘ ਜੀ ਸ਼ਿੰਦਾ ਐਮ ਸੀ ਜਿਹੜੇ ਨਗਰ ਕੌਂਸਲ ਦੇ ਨਗਰ ਨਿਗਮ ਦੇ ਬਠਿੰਡਾ ਦੇ ਉਹਨਾਂ ਦੇ ਨਾਲ ਹੀ ਰਣਦੀਪ ਸਿੰਘ ਜੀ ਰਾਣਾ ਸਾਹਿਬ ਉਹ ਵੀ ਐਮ ਸੀ ਔਰ ਨਾਲ ਹੀ ਸਰਦਾਰ ਰਜਿੰਦਰ ਸਿੰਘ ਜੀ ਸਿੱਧੂ ਜਿਹੜੇ ਨਗਰ ਨਿਗਮ ਦੇ ਮੈਂਬਰ ਨੇ ਔਰ ਇਹਨਾਂ ਤੋਂ ਇਲਾਵਾ ਸਰਦਾਰ ਪ੍ਰਗਟ ਸਿੰਘ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਜਿਨ੍ਹਾਂ ਨੇ ਕੰਮ ਕੀਤਾ ਹੈ ਇਹਨਾਂ ਦੇ ਨਾਲ ਹੀ ਸਰਦਾਰ ਮਨਪ੍ਰੀਤ ਸਿੰਘ ਜੀ ਗੋਸਲ ਜਿਹੜੇ ਅਕਾਲੀ ਦਲ ਦੇ ਮੀਡੀਆ ਸਲਾਹਕਾਰ ਸਨ ਉਹਨਾਂ ਦੇ ਨਾਲ ਹੀ ਬਿੰਦਰ ਸਿੰਘ ਜੀ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਠਿੰਡਾ ਸਰਦਾਰ ਨਰਿੰਦਰ ਸਿੰਘ ਜੀ ਗਰੇਵਾਲ ਸੀਨੀਅਰ ਕਾਂਗਰਸੀ ਆਗੂ ਔਰ ਸਰਦਾਰ ਸ਼੍ਰੀ ਵਿਸ਼ਾਲ ਲੈਂਬਰ ਜੀ ਜਿਹੜੇ ਸਰਕਲ ਦੇ ਪ੍ਰਧਾਨ ਸਨ ਸੋ ਜਿਹਦੇ ਵਿੱਚ ਅੱਜ ਚਾਰ ਨਗਰ ਕੌਂਸਲ ਦੇ ਮੈਂਬਰ ਬਹੁਤ ਵੱਡੀ ਗੱਲ ਹੈ ਬਠਿੰਡੇ ਤੋਂ ਸਾਡੇ ਨਾਲ ਜਿਨ੍ਹਾਂ ਨੇ ਅਕਾਲੀ ਦਲ ਦੇ ਤਿੰਨ ਔਰ ਇੱਕ ਕਾਂਗਰਸ ਦਾ ਜਿਹੜਾ ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਐ ਸਾਡੇ ਲਈ ਇਸ ਵੇਲੇ ਬਹੁਤ ਵੱਡਾ ਜਿਹੜਾ ਕਿਉਂਕਿ ਹਰ ਇੱਕ ਪਾਰਟੀ ਨੂੰ ਇਹ ਜਦੋਂ ਚੋਣ ਲੜਦੇ ਆ ਸਾਨੂੰ ਇੱਕ ਇੱਕ ਆदमी ਦੀ ਲੋੜ ਹੁੰਦੀ ਹੈ ਇੱਕ ਬੰਦੇ ਦੀ ਲੋੜ ਹੁੰਦੀ ਹੈ ਇੱਕ ਨਾਗਰਿਕ ਦੀ ਇੱਕ ਵੋਟਰ ਦੀ ਔਰ ਜਿਨ੍ਹਾਂ ਨੇ ਹਜ਼ਾਰਾਂ ਵੋਟਾਂ ਨਾਲ ਆਪਣੇ ਹਲਕਿਆਂ ਵਿੱਚ ਜਿਹੜੀਆਂ ਨਗਰ ਕੌਂਸਲ ਦੀਆਂ ਮੈਂਬਰੀਆਂ ਜਿੱਤੀਆਂ ਜਿਹੜੇ ਪਾਰਟੀ ਦੇ ਮੀਡੀਆ ਸਲਾਹਕਾਰ ਰਹੇ ਜਿਹੜੇ ਪਾਰਟੀ ਦੇ ਅਬਜ਼ਰਵਰ ਰਹੇ ਪਾਰਟੀ ਦੇ ਸਰਕਲ ਪ੍ਰਧਾਨ ਰਹੇ ਉਹਨਾਂ ਦਾ ਸਾਡੇ ਵਿੱਚ ਸ਼ਾਮਲ ਹੋਣਾ ਸਾਡੇ ਚੀ ਸਰਦਾਰ ਹਰਮੰਦਰ ਸਿੰਘ ਜੀ ਸਾਡੇ ਸੀਨੀਅਰ ਸਾਡੇ ਅੰਕਲ ਜੀ ਜਿਨ੍ਹਾਂ ਨੇ ਉਹਨਾਂ ਨੇ ਵੀ ਬਹੁਤ ਉਹਨਾਂ ਦੀ ਪ੍ਰੇਰਣਾ ਸਦਕਾ ਇਹ ਸਾਡੀ ਪਾਰਟੀ ਵੀ ਸ਼ਾਮਲ ਹੋਏ ਐ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਲੰਮਾ ਸਮਾਂ ਕੰਮ ਕੀਤਾ ਜਾਂ ਕਾਂਗਰਸ ਪਾਰਟੀ ਲਈ ਵੀ ਕੀਤਾ ਪਰ ਉਹਨਾਂ ਪਾਰਟੀਆਂ ਨੇ ਇਹਨਾਂ ਦੀ ਸਮੇ ਸਮੇਸਰ ਨਾ ਹੀ ਤਾਂ ਸਾਰ ਲਈ ਨਾ ਜਾਣਿਆ ਔਰ ਉਹਨਾਂ ਦੇਖਦਿਆਂ ਹੋਇਆਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਜਿੱਥੇ ਪੰਜਾਬ ਦੀ ਤਰੱਕੀ ਹੋ ਰਹੀ ਹੈ ਜਿੱਥੇ ਪੰਜਾਬ ਵਿੱਚ ਨੌਕਰੀਆਂ ਬਿਨਾ ਪੈਸਿਆਂ ਤੋਂ ਮਿਲ ਰਹੀਆਂ ਇੱਕ ਇਹ ਪਾਰਟੀ ਹੈ ਜਿਨੇ 600 ਯੂਨਿਟ ਲੋਕਾਂ ਲਈ ਜਿਹਦੇ ਵਿੱਚ ਕੋਈ ਭੇਦਭਾਵ ਨਹੀਂ ਰੱਖਿਆ ਜਿਹੜੇ ਪਹਿਲਾਂ ਕਹਿੰਦੇ ਹੁੰਦੇ ਸੀ ਕੁੰਡੀਆਂ ਲਾਓ ਚੋਰੀ ਦੀਆਂ ਆਦਤਾਂ ਪਾਉਂਦੇ ਸਨ ਉਹ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਜਿਹੜੀਆਂ ਨੀਤੀਆਂ ਨੇ ਜਿਹੜੀ ਇਮਾਨਦਾਰੀ ਜਿੱਥੇ ਕਿ ਕਿੰਨੇ ਕਿੰਨੇ 500 ਤੋਂ ਵੱਧ ਜਿਹੜੇ ਅਫਸਰ ਸਹਿਬਾਂ ਜਿਨ੍ਹਾਂ ਨੇ ਕੋਈ ਪੁਤਾਈਆਂ ਕੀਤੀਆਂ ਕਰਪਸ਼ਨ ਕੀਤੀਆਂ ਉਹਨਾਂ ਤੇ ਕਾਰਵਾਈਆਂ ਹੋਏ ਸਰਦਾਰ ਭਗਵੰਤ ਸਿੰਘ ਮਾਨ ਹੀ ਐ ਜਿਹੜੇ ਕਰ ਸਕਦੇ ਸੀ ਇਹ ਪਾਰਦਰਸ਼ੀ ਸਰਕਾਰ ਚਲਾ ਸਕਦੇ ਐ ਇਹ ਬਿਨਾ ਪੈਸਿਆਂ ਤੋਂ ਨੌਕਰੀਆਂ ਦੇ ਸਕਦੇ ਇਹਨਾਂ ਗੱਲਾਂ ਨੂੰ ਦੇਖਦਿਆਂ ਹੋਇਆ ਇਹਨਾਂ ਮੇਰੇ ਸਤਿਕਾਰਯੋਗ ਵੀਰਾਂ ਨੇ ਅੱਜ ਪਾਰਟੀ ਵਿੱਚ ਆ ਕੇ ਸਾਡੀ ਪਾਰਟੀ ਨੂੰ ਬਹੁਤ ਤਕੜਾ ਕੀਤਾ ਖਾਸ ਕਰਕੇ ਮੇਰੀ ਜਿਹੜੀ ਬਠਿੰਡਾ ਲੋਕ ਸਭਾ ਦੀ ਚੋਣ ਐ ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਲੋਕ ਇਹਨਾਂ ਦੇ ਨਾਲ ਹੋਰ ਜੁੜੇ ਆ ਉਹ ਵਿੱਚ ਸ਼ਾਮਲ ਹੋਏ ਆ ਮੈਂ ਸਾਰਿਆਂ ਨੂੰ ਔਰ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਕੋਲੇ ਅਸੀਂ ਜਾ ਕੇ ਆਏ ਆ ਉੱਥੇ ਸ਼ਮੂਲੀਅਤ ਹੋਈ ਹੈ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਮੇਰੇ ਨਾਲ ਸਤਕਾਰਯੋਗ ਸਾਡੇ ਐਮ ਐਲ ਏ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਆ ਵਿਸ਼ਵਾਸ ਦਉਂਦੇ ਆ ਸਦਾ ਲਈ ਜਿਵੇਂ ਤੁਹਾਨੂੰ ਤੁਸੀਂ ਸਾਡੀ ਪਾਰਟੀ ਵਿੱਚ ਇੱਕ ਆਪਣੇ ਬਣ ਕੇ ਉਮੀਦ ਰੱਖ ਕੇ ਆਏ ਹਾਂ ਸਦਾ ਸਦਾ ਲਈ ਤੁਹਾਨੂੰ ਇੱਕ ਘਰ ਲੱਗੂਗਾ ਆਪਣਾ ਭਾਈਚਾਰਾ ਲੱਗੂਗਾ ਕਦੇ ਬਗਾਨਗੀ ਮਨ ਵਿੱਚ ਨਹੀਂ ਆਊਗੀ ਤੇ ਤੁਹਾਨੂੰ ਦੁਬਾਰਾ ਫਿਰ ਜੀ ਆਇਆਂ ਕਿ ਥੋੜੇ ਹਲਕੇ ਦੀ ਚੋਣ ਨੂੰ ਲੈ ਕੇ ਵੀ ਚਰਚਾ ਹੋਈ ਅੱਜ ਜੀ ਆਪ ਕਿਵੇਂ ਚੱਲਦੀ ਹੈ ਕੰਪੇਨ ਥੋੜੀ ਜੀ ਥੋੜੇ ਮਸਲੇ ਕੀ ਰਹਿਣ ਦੇਖੋ ਜੀ ਅਜੇ ਤੱਕ ਤਾਂ ਮੈਂ ਹੀ ਉਮੀਦਵਾਰਾਂ ਤੇ ਮੈਂ ਹੀ ਚੋਣ ਚਲਾ ਰਿਹਾ ਦੂਸਰਾ ਕੋਈ ਆਇਆ ਨਹੀਂ ਤੇ ਬਹੁਤ ਵਧੀਆ ਚੱਲ ਰਹੀ ਹੈ ਬਹੁਤ ਲੋਕਾਂ ਦਾ ਵਧੀਆ ਹੰਗਾਰਾ ਹੈ ਸੋ ਜਿਹੜਾ 4 ਜੂਨ ਨੂੰ ਰਿਜ਼ਲਟ ਆਉਣਾ ਉਹ ਤੁਹਾਡੇ ਸਾਹਮਣੇ ਹੋ ਜਾਣਾ ਹੈਗਾ ਮੈਨੂੰ ਬਹੁਤ ਵੱਡੀ ਉਮੀਦ ਹੈ ਕਿ 1.5 ਲੱਖ ਤੋਂ ਵੱਧ ਵੋਟਾਂ ਦੇ ਮਰ ਜਾਣ ਨਾਲ ਅਸੀਂ ਆਵਾਂ